ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਪੰਜਾਬ ਦੇ ਵਿੱਚ ਬਾਈ ਜੀ ਪਾਣੀ ਦੇ ਮੁੱਦੇ ਬਹੁਤ ਚੱਲੀ ਜਾਂਦੇ ਹੈਗੇ, ਕਿਤੇ ਸਾਫ਼ ਪਾਣੀ, ਕਿਤੇ ਨਹਿਰੀ ਪਾਣੀ ਤੇ ਕਿਤੇ ਗੰਦੇ ਪਾਣੀ ਦਾ। ਤੇ ਵੀਡੀਓ ਬਣਾ ਰਹੇ ਜੀ ਇਹ ਆਪਾਂ ਪਿੰਡ ਨਥਾਣਾ ਛੇਵੇਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਦੇ ਕੋਲੋਂ। ਤੇ ਕਾਫੀ ਵੀਡੀਓ ਆਪਣੀਆਂ ਪਾਈਆਂ ਵੀ ਹੈਗੀਆਂ, ਤੇ ਹੋ ਸਕਦਾ ਬਾਈ ਜੀ ਇਹ ਮੈਂ ਗਲਤ ਹੋਵਾਂ ਤੇ ਮੈਂ ਪਿੰਡ ਦੇ ਖਿਲਾਫ ਹੋਵਾਂ, ਤੇ ਪਹਿਲਾਂ ਹੀ ਆਪਾਂ ਮਾਫੀ ਮੰਗਦੇ ਆਂਗੇ। ਪਰ ਤੁਸੀਂ ਵੀਡੀਓ ਦੇਖੋ ਸਾਰੀ ਤੇ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਵੀ ਆਪਾਂ ਇਹ ਵੀਡੀਓ ਗਲਤ ਆ ਜਾਂ ਸਹੀ ਹੈਗੀ, ਤੇ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ ਹੈਗੀਆਂ। ਤੇ ਇਹ ਚਲੋ ਆ ਸਾਡੇ ਛੱਪੜ ਹੈਗਾ, ਤੇ ਸਾਡੇ ਪਿੰਡ ਨੂੰ ਬਾਈ ਜੀ ਤੀਹ ਤੋਂ ਤੇਤੀ ਕਰੋੜ ਰੁਪਇਆ ਆਇਆ ਵਾਗਾ, ਉਹ ਕੰਮ ਚੱਲੀ ਜਾਂਦਾ ਗਾ, ਬਹੁਤ ਹੀ ਵਧੀਆ ਹੈਗਾ। ਤੇ ਪਰ ਸਾਡੇ ਪਿੰਡ ਦੀ ਨਿਕਾਸੀ ਦਾ ਚਲੋ ਹੋ ਹੀ ਜਾਣਾ ਗਾ, ਤੇ ਪਰ ਇੱਕ ਕੰਮ ਬਹੁਤ ਗਲਤ ਹੋਈ ਜਾਂਦਾ ਗਾ। ਪਹਿਲਾਂ ਆਪਾਂ ਬਹੁਤ ਕੰਪਲੀਟ ਵੀ ਕੀਤੀ ਸੀ ਤੇ ਵੀਡੀਓ ਵੀ ਪਾਈਆਂ ਸੀ, ਤੇ ਚਲੋ ਬਹੁਤ ਵੀਰ ਕਹਿੰਦੇ ਵੀਡੀਓ ਨਾਲ ਫਰਕ ਨਹੀਂ ਪੈਂਦਾ ਗਾ। ਤੇ ਆਹ ਛੱਪੜ ਓਵਰ ਹੋ ਗਿਆ ਬਾਈ ਜੀ, ਕੱਲ੍ਹ ਕੇ ਪਰਸੋਂ ਮੀਂਹ ਪਿਆ ਸੀਗਾ ਤੇ ਓਵਰ ਹੋ ਕੇ ਤੇ ਪਾਣੀ ਜਾ ਰਿਹਾ ਜੀ ਇੱਧਰ ਓਵਰ ਹੋ ਕੇ ਤੇ ਵਾਟਰ ਬਾਕਸ 'ਚ। ਤੇ ਪਰ ਇਹਦਾ ਸਹੀ ਹੱਲ ਹੈਗਾ ਜੀ, ਤੇ ਉਧਰ ਦੂਜੀ ਸਾਈਡ ਗੁਰਦੁਆਰਾ ਗਊਸ਼ਾਲਾ ਦੇ ਸਾਹਮਣੇ ਆਹ ਵਾਲਾ ਪੈ ਪਾਇਆ ਵਾ ਗਿਆ, ਪਾਈਪਲਾਈਨ ਪਈ ਵੀ ਹੈਗੀ ਦੂਜੇ ਛੱਪੜ ਤੋਂ। ਛੱਪੜ ਤੋਂ ਬਾਅਦ ਉਸ ਤੋਂ ਬਾਅਦ ਸ਼ਾਇਦ ਦੋ ਕਿ ਤਿੰਨ ਕਿੱਲੇ ਲਿੱਤੇ ਵੇ ਗਏ ਮਤਲਬ ਕਮੇਟੀ ਨੇ ਠੇਕੇ ਤੇ। ਤੇ ਉਹ ਪਾਣੀ ਕਿਹੜਾ ਇਹ ਵੈਸੇ ਗੰਦਾ ਪਾਣੀ ਹੈਗਾ, ਉਹਨਾਂ ਦਾ ਹੱਕ ਬਣਦਾ ਗਾ। ਤੇ ਉਹ ਕਿਹੜਾ ਬਾਣ ਲੈਤਾ ਗਾ, ਕਿਹੜੀ ਜ਼ਮੀਨ ਲੈਤੀ ਹੈਗੀ ਜ਼ਿਮੀਂਦਾਰ ਤੋਂ ਠੇਕੇ ਤੇ, ਤੇ ਜਾਂ ਹੁਣ ਬਾਣ ਵੀ ਖਾਲੀ ਰਿਹਾ ਤੇ ਉਧਰ ਕੱਢਿਆ ਜਾਵੇ। ਤੇ ਪਰ ਕਿਹੜਾ ਤੁਹਾਨੂੰ ਅੱਗੇ ਦਿਖਾਉਂਦੇ ਆ ਵੀ ਕਿੱਥੇ ਜਾ ਰਿਹਾ ਹੈਗਾ, ਤੇ ਉਹ ਵੀ ਦੇਖਿਓ ਬਾਈ ਜੀ। ਤੇ ਆਹ ਦੇਖੋ ਹੁਣ ਇੱਧਰ ਪਾਣੀ ਹੋ ਕੇ, ਤੇ ਹੁਣ ਦੀ ਗੱਲ ਨਹੀਂ ਬਾਈ ਜੀ, ਇਹ ਕਾਫੀ ਚਿਰ ਦਾ ਪਈ ਜਾਂਦਾ, ਕੇਰਾ ਰੁਕ ਗਿਆ ਸੀਗਾ ਤੇ ਹੁਣ ਅੱਗੇ ਫੇਰ ਵਾਟਰ ਬਾਕਸ 'ਚ। ਇਹਦੇ ਨਾਲ ਹੀ ਹੈਗੀ ਆ ਬਾਈ ਜੀ ਧਾਰਮਿਕ ਸਥਾਨ ਦੋ, ਇੱਧਰ ਗਊਸ਼ਾਲਾ ਤੇ ਦੂਜੇ ਪਾਸੇ ਹੈਗੀ ਆ ਬਾਬਾ ਜੀਵਨ ਸਿੰਘ ਜੀ ਦੀ ਸੌਣੀ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਵੀਡੀਓ ਆਪਾਂ ਸਾਰੀ ਤੁਹਾਨੂੰ ਲਾਸਟ ਤੱਕ ਦਿਖਾਉਂਦੇ ਆਂਗੇ, ਤੇ ਜੁੜੇ ਰਹੋ ਬਾਈ ਜੀ। ਬਾਈ ਜੀ ਇੱਧਰ ਵਾਟਰ ਬਾਕਸ ਦੀ ਹੋ ਕੇ ਤੇ ਤੁਹਾਨੂੰ ਗਾਹਾਂ ਡਿੱਗੀਆਂ ਤੱਕ ਦਿਖਾਉਂਦੇ ਆ ਵੀ ਕਿੱਥੋਂ ਤੱਕ ਪਾਣੀ ਪਹੁੰਚਦਾ ਗਾ, ਤੇ ਕਿਹੜੀਆਂ ਵੈਸੇ ਉਹ ਡਿੱਗੀਆਂ ਬਣੀਆਂ ਹੁੰਦੀਆਂ ਗੀਆਂ, ਤੇ ਨਹਿਰੀ ਪਾਣੀ ਆਉਂਦਾ ਉਹਦੇ 'ਚ, ਤੇ ਉਸ ਤੋਂ ਬਾਅਦ ਸਾਫ਼ ਹੋ ਕੇ ਲੋਕਾਂ ਨੂੰ ਪੀਣ ਵਾਸਤੇ ਪਾਣੀ ਮਿਲਦਾ ਗਾ। ਤੇ ਪਰ ਉਹ ਕਿਹੜੀਆਂ ਡਿੱਗੀਆਂ ਵਰਤੀਆਂ ਜਾਂਦੀਆਂ ਨੇ, ਤੇ ਉਸ ਨੂੰ ਅੱਗੇ ਦਿਖਾਉਂਦੇ ਆਂਗੇ ਵੀ ਕੀ ਕੰਮ ਆਉਂਦੀਆਂ ਨੇ। ਤੇ ਬਾਕੀ ਹਾਲਾਤ ਬਾਈ ਤੁਹਾਡੇ ਸਾਹਮਣੇ ਆਗੇ ਵਾਟਰ ਬਾਕਸ ਦੇ, ਤੇ ਲੋਕ ਕਿਸ ਤਰ੍ਹਾਂ ਦਾ ਪਾਣੀ ਪੀਂਦੇ ਹੋਣਗੇ ਜਾਂ ਪੀਂਦੇ ਨੇ, ਉਹ ਦੇਖੋ ਮਾੜਾ ਜਿਹਾ ਅੱਗੇ ਵੀਡੀਓ ਜਾ ਕੇ। ਤੇ ਇਹ ਹੈਗੇ ਸਾਡੇ ਪਿੰਡ ਥਾਣੇ ਦੀਆਂ ਦੋ ਡਿੱਗੀਆਂ ਜੀ। ਤੇ ਬਾਕੀ ਸੋ ਸ਼ਾਇਦ ਤੁਹਾਨੂੰ ਵੀਡੀਓ ਵੇਖਦੀ ਐਂ ਲੱਗੇ ਵੀ ਪਾਣੀ ਕੋਈ ਇਹ ਨਹਿਰੀ ਪਾਣੀ ਹੈਗਾ ਤੇ ਜਾਂ ਕੋਈ ਬੋਰ ਦਾ ਪਾਣੀ ਹੈਗਾ, ਤੇ ਇਹ ਸਾਰਾ ਬਾਈ ਜੀ ਗੰਦਾ ਪਾਣੀ ਕਿਹੜਾ ਤੁਹਾਨੂੰ ਪਿੱਛੇ ਦਿਖਾਇਆ ਹੈਗਾ, ਉਹ ਸਾਰਾ ਇਸ ਡਿੱਗੀਆਂ 'ਚ ਗਿਆ ਵਾਗਾ। ਤੇ ਇਹਦੇ ਨਾਲ ਹੀ ਬਾਬਾ ਜੀਵਨ ਸਿੰਘ ਦੀ ਨਾਲ ਹੀ ਸੋਣੀ ਹੈਗੀ, ਤੇ ਦੂਜੀ ਸਾਈਡ ਤੁਹਾਨੂੰ ਗਊਸ਼ਾਲਾ ਦਿਖਾਈ ਸੀ। ਤੇ ਆਹ ਸਾਰਾ ਪਾਣੀ ਬਾਈ ਜੀ ਗੰਦਾ ਹੋ ਕੇ ਤੇ ਆਹ ਡਿੱਗੀਆਂ 'ਚ ਟਿੱਗੀਆਂ ਵੀ ਚਲੋ ਹੁਣ ਕਿੰਨਾ ਕੁ ਝੱਲਣੀਆਂ, ਤੇ ਇਹ ਵੀ ਓਵਰ ਹੀ ਹੈਗਾ। ਤੇ ਬੇਨਤੀ ਹੈਗਾ ਬਾਈ ਬਣ ਕੇ ਚੱਜ ਦੇ ਕੰਮ ਕਰ ਲਓ। ਇਹ ਪਾਣੀ ਨਾਲ ਆਂਢ ਗੁਆਂਢ ਲਾ ਲਓ ਤੇ ਇਹਦੇ ਨਾਲ ਬਿਮਾਰੀਆਂ ਹੋਣਗੀਆਂ ਜਾਂ ਨਾ ਹੋਣਗੀਆਂ ਆਪਣਾ ਨਹੀਂ ਕਹਿਣਾ, ਪਰ ਗੰਦਾ ਪਾਣੀ ਹੈਗਾ ਗਾ ਤੇ ਇਹਦੇ ਨਾਲ ਨੁਕਸਾਨ ਹੋਣੀ ਹੋਣੇ ਹੈਗੇ। ਤੇ ਕੋਈ ਚੰਗੇ ਕੰਮ ਕਰ ਲਓ, ਬੇਨਤੀ ਹੈਗੀ। ਤੇ ਚਲੋ ਬਾਕੀ ਕਿਹੜਾ ਚੱਲੀ ਜਾਂਦਾ ਕੰਮ ਹੁਣ ਪਾਈਪਲਾਈਨ ਦਾ ਉਹ ਪੈ ਜਾਣਾ ਗਾ, ਪਰ ਉਸ ਤੋਂ ਪਹਿਲਾਂ ਜੇ ਆਪਾਂ ਹੋਰ ਹੱਲ ਇਹਦੇ ਹੈਗੇ ਹੈਗੇ ਕੀਤੇ ਵੀ ਹੈਗੇ, ਜੇ ਉਹ ਪਾਣੀ ਉਧਰ ਕਿਸੇ ਛੱਪੜ ਤੋਂ ਜਾਂ ਕਿਸੇ ਹੋਰ ਖੇਤਾਂ 'ਚ ਜਾਂ ਜ਼ਮੀਨ ਲੈਤੀ ਵੀ ਠੇਕੇ 'ਤੇ ਉਧਰ ਪਾਣੀ ਪਾ ਦੋਗੇ ਤਾਂ ਚੰਗੀ ਗੱਲ ਆ। ਤੇ ਵਾਰ-ਵਾਰ ਵੀਡੀਓ ਪਾਉਣੀਆਂ ਬਾਈ ਜੀ ਸਾਨੂੰ ਵੀ ਚੰਗੀਆਂ ਨਹੀਂ ਲੱਗਦੀਆਂ, ਤੇ ਨਾ ਹੀ ਆਪਾਂ ਪਿੰਡ ਦੇ ਖਿਲਾਫ ਆਂਗੇ। ਤੇ ਪਿੰਡ ਦੇ ਕਿਹੜੇ ਚੰਗੇ ਲੋਕ ਨੇ ਤੇ ਪਾਣੀ ਬਾਰੇ ਜਾਂ ਗੰਦਾ ਸੋਚਦੇ ਨੇ ਤਾਂ ਉਹ ਬਾਈ ਆਪਣੀ ਵੀਡੀਓ ਨਾ ਹੀ ਦੇਖਣ, ਤੇ ਕਿਹੜੇ ਪਿੰਡ ਦਾ ਚੰਗਾ ਸੋਚਦੇ ਨੇ ਉਹ ਵੀਡੀਓ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।